ਪੰਜ ਦਰਿਆਵਾਂ ਦੀ ਧਰਤੀ ਹੈ, ਅੱਜ ਨਸ਼ੇ ਦੇ ਦਲਦਲ ਵਿੱਚ ਫਸ ਰਹੀ ਹੈ ਤੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਜਿਹੜੇ ਕਿ ਕਾਫੀ ਉਪਰਾਲੇ ਕਰ ਰਹੀ ਹੈ ਨਸ਼ਿਆਂ ਨੂੰ ਖਤਮ ਕਰਨ ਵਾਸਤੇ।
ਸਤਿ ਸ੍ਰੀ ਅਕਾਲ, ਮੇਰਾ ਨਾਮ ਰਣਜੀਤ ਕੁਮਾਰ। ਮੈਂ ਸੀਐਮ ਦੀ ਯੋਗਸ਼ਾਲਾ ਵਿੱਚ ਯੋਗਾ ਟ੍ਰੇਨਰ ਦੀ ਪੋਸਟ ਉੱਤੇ ਨਿਯੁਕਤ ਹੋਇਆ ਹਾਂ। ਮੈਂ ਪੂਰੇ ਦਿਨ ਵਿੱਚ 6 ਯੋਗਾ ਦੀਆਂ ਕਲਾਸਾਂ ਲੈਂਦਾ ਹਾਂ, ਜਿਸ ਵਿੱਚ ਹਰ ਇੱਕ ਕਲਾਸ ਵਿੱਚ ਮੇਰੇ ਕੋਲ 25 ਪਲੱਸ ਮੈਂਬਰ ਆਉਂਦੇ ਹਨ। ਇਹਨਾਂ ਕਲਾਸਾਂ ਤੋਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਲਾਭ ਮਿਲ ਰਿਹਾ ਹੈ ਤੇ ਉਹ ਇਹਨਾਂ ਕਲਾਸਾਂ ਦਾ ਬਹੁਤ ਹੀ ਆਨੰਦ ਲੈ ਰਹੇ ਹਨ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ, ਜੋ ਉਹਨਾਂ ਨੇ ਸਾਨੂੰ ਇਸ ਫੀਲਡ ਵਿੱਚ ਸਾਨੂੰ ਰੁਜ਼ਗਾਰ ਦਿੱਤਾ।
ਮੈਂ ਨਿਸ਼ੀ ਦੁੱਗਲ। ਮੈਨੂੰ ਜਦੋਂ ਤੋਂ ਸੀਐਮ ਦੀ ਯੋਗਸ਼ਾਲਾ ਦਾ ਪਤਾ ਚੱਲਿਆ ਹੈ, ਮੈਂ ਪਿਛਲੇ 8 ਮਹੀਨਿਆਂ ਤੋਂ ਇਹ ਕਲਾਸ ਜੁਆਇਨ ਕਰ ਰਹੀ ਹਾਂ ਔਰ ਮੈਨੂੰ ਇਸ ਤੋਂ ਬਹੁਤ ਬੈਨੀਫਿਟ ਹੋਏ ਨੇ। ਸਰਵਾਈਕਲ ਪੇਨ, ਬੈਕ ਪੇਨ ਤੇ ਨੀ ਪੇਨ ਦਾ ਕਾਫੀ ਆਰਾਮ ਮਿਲੇ ਨੇ। ਮੈਂ ਸੀਐਮ ਦੀ ਯੋਗਸ਼ਾਲਾ ਦਾ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਤੇ ਜਿਹੜਾ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸਿਆ ਹੈ, ਉਹਨੂੰ ਬਚਾਉਣ ਵਾਸਤੇ ਤੇ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਪਿੰਡਾਂ ਦੇ ਵਿੱਚ ਜਿਹੜਾ ਕਿ ਕਈ ਵਾਰੀ ਨਸ਼ਾ ਵੇਚਣਾ ਤੇ ਜਿਹੜਾ ਹੈਗਾ ਜੋ ਨਸ਼ਾ ਕਰਦਾ ਉਹਨਾਂ ਨੂੰ ਰੋਕਣ ਵਾਸਤੇ ਜਿਹੜਾ ਹੈਗਾ ਬਹੁਤ ਵਧੀਆ ਬਹਾਦਰ ਖੇੜੇ ਪਿੰਡ ਦੇ ਵਿੱਚ ਉਪਰਾਲਾ ਕੀਤਾ ਗਿਆ ਹੈ। ਤੇ ਬਹਾਦਰ ਖੇੜੇ ਦੇ ਵਿੱਚ ਅੱਜ ਸਾਧ ਸੰਗਤਾਂ ਨੇ ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਜਿਹੜਾ ਹੈਗਾ ਨਸ਼ਾ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਰੋਕਣ ਵਾਸਤੇ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ। ਤੇ ਉਹਨਾਂ ਨੇ ਜਿਹੜੇ ਹੈਗੇ ਵਿਸ਼ੇਸ਼ ਤੌਰ ਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ, ਜਿਹੜਾ ਨਸ਼ਾ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ, ਉਹਨਾਂ ਦਾ ਹਮੇਸ਼ਾ ਹੀ ਇਹਨਾਂ ਵੱਲੋਂ ਜਿਹੜਾ ਸਹਿਯੋਗ ਦਿੱਤਾ ਜਾਵੇਗਾ ਤਾਂ ਕਿ ਪੰਜ ਦਰਿਆਵਾਂ ਦੀ ਧਰਤੀ ਕਹੀ ਜਾਂਦੀ ਹੈ, ਉਹਨੂੰ ਜਿਹੜਾ ਬਚਾਇਆ ਜਾ ਸਕੇ।
ਸੋ ਸਾਰਿਆਂ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੈਨਿਕ ਸਵੇਰਾ ਚੈਨਲ ਵਾਲੇ ਵੀਰਾਂ ਦਾ ਬਹੁਤ ਧੰਨਵਾਦ, ਤੁਸੀਂ ਪਹੁੰਚੇ ਹੋ। ਸੋ ਅੱਜ ਆਪਾਂ ਬਹਾਦਰ ਖੇੜੇ ਜਿਹੜਾ ਇਕੱਠ ਰੱਖਿਆ ਸੀਗਾ, ਉਹ ਇਲਾਕੇ ਦੇ ਵਿੱਚ ਵੱਧ ਰਿਹਾ ਨਸ਼ਾ ਅਤੇ ਲੁੱਟਾਂ ਖੋਹਾਂ ਦੇ ਖਿਲਾਫ ਇਹ ਰੱਖਿਆ ਸੀ, ਕਿਉਂਕਿ ਨਸ਼ੇ ਦੇ ਵਿੱਚ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਕਿੰਨੇ ਨੌਜਵਾਨ ਮੌਤ ਦੇ ਘਾਟ ਉਤਰ ਰਹੇ ਹਨ। ਸੋ ਇਹਦੇ ਵਾਸਤੇ ਅਸੀਂ ਉਪਰਾਲਾ ਕੀਤਾ ਸੀ, ਰਲ ਮਿਲ ਕੇ ਸਾਰੇ ਨਗਰ ਵਾਲੇ ਖੜੇ ਹਨ। ਮੇਰੇ ਜਥੇ ਵਾਲੇ ਸਿੰਘ ਜਥੇਦਾਰ ਬਾਬਾ ਜਗਰੂਪ ਸਿੰਘ ਜੀ, ਬਾਬਾ ਬਿੱਕਰ ਸਿੰਘ ਜੀ ਹੋਰੀ ਮੇਰੇ ਜਥੇ ਦੇ ਸਿੰਘ ਨੇ, ਸਾਰੇ ਨਾਲ ਨਿਭਦੇ ਨੇ। ਸਾਡੇ ਜਥੇਬੰਦੀਆਂ ਵੱਲੋਂ ਉਪਰਾਲਾ ਕੀਤਾ ਸੀ ਵੀ ਅਸੀਂ ਨਗਰ ਨਗਰ ਜਾ ਕੇ ਇਹ ਮੁਹਿੰਮ ਆ ਜਿਹੜੀ ਇਹਨੂੰ ਅੱਗੇ ਵਧਾਈਏ। ਜਾਗਰੂਕ ਕਰਨ ਵਾਸਤੇ ਸਾਰਾ ਇਕੱਠ ਰੱਖਿਆ ਸੀ ਵੀ ਕਿਸੇ ਦਾ ਧੀ ਪੁੱਤ ਆ ਜਿਹੜਾ ਨਸ਼ੇ ਦੇ ਵਿੱਚ ਨਸ਼ਾ ਕਰਕੇ ਮਰ ਜਾਂਦਾ, ਪਿੱਛੋਂ ਮਾਂ ਪਿਓ ਦਾ ਬੁਢੇਪਾ ਰੁੱਲ ਜਾਂਦਾ। ਇਸ ਕਰਕੇ ਅਸੀਂ ਇਹ ਬੇਨਤੀ ਸੰਗਤ ਨੂੰ ਕੀਤੀ ਹੈ ਭਾਈ ਵੀ ਨਸ਼ਾ ਜਿਹੜੇ ਵੇਚਦੇ ਹਨ ਉਹਨਾਂ ਨੂੰ ਵੀ ਔਰ ਜਿਹੜੇ ਨਸ਼ਾ ਕਰਦੇ ਹਨ ਉਹਨਾਂ ਦਾ ਆਪਾਂ ਇਲਾਜ ਕਰਵਾ ਸਕਦੇ ਹਾਂ, ਡਾਕਟਰੀ ਇਲਾਜ। ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਬੇਨਤੀ ਕਰਾਂਗੇ ਪਿਆਰ ਨਾਲ, ਜੇ ਨਾ ਪਿਆਰ ਨਾਲ ਸਮਝੇ ਫਿਰ ਅਸੀਂ ਪ੍ਰਸ਼ਾਸਨ ਨੂੰ ਉਹਨਾਂ ਦੀ ਸ਼ਿਕਾਇਤ ਕਰਾਂਗੇ, ਜਿਹੜੀ ਬਣਦੀ ਕਾਰਵਾਈ ਹੈ ਫਿਰ ਉਹ ਅੱਗੇ ਪ੍ਰਸ਼ਾਸਨ ਆਪੇ ਦੇਖੇਗਾ।
ਇਹ ਸੈਮੀਨਾਰ ਇਸ ਲਈ ਆਯੋਜਿਤ ਕੀਤਾ ਗਿਆ ਕਿ ਤਾਂ ਕਿ ਜਿਹੜੇ ਸਾਡੇ ਬੱਚੇ ਇਸ ਗਲਤ ਰਾਹ ਤੇ ਚੱਲ ਪਏ ਨੇ ਉਹਨਾਂ ਨੂੰ ਸਮਝਾਇਆ ਜਾ ਸਕੇ ਤੇ ਜਿਹੜੇ ਇਹਦੇ ਵਿੱਚ ਸਹਿਯੋਗ ਦੇ ਰਹੇ ਨੇ ਨਸ਼ਾ ਵੇਚਣ ਵਾਸਤੇ ਉਹਨਾਂ ਨੂੰ ਵੀ ਇਹ ਕਿਹਾ ਜਾਵੇ ਕਿ ਤੁਸੀਂ ਲੋਕਾਂ ਦੇ ਘਰ ਨਾ ਪੱਟੋ, ਘੱਟੋ ਘੱਟ ਤੁਸੀਂ ਨੇਕ ਕਮਾਈ ਕਰੋ। ਚੋਰੀਆਂ ਤਾਂ ਹੀ ਬੰਦ ਹੋਣਗੀਆਂ ਜੇ ਨਸ਼ਾ ਖਾਣ ਵਾਲੇ ਤੇ ਨਸ਼ਾ ਵੇਚਣ ਵਾਲੇ ਕੋਈ ਚੰਗਾ ਕੰਮ ਕਰਨਗੇ ਤਾਂ ਉਹਦੇ ਨਾਲ ਹੀ ਜਿਹੜਾ ਸਾਡਾ ਸਮਾਜ ਹੈ ਉਹ ਤਰੱਕੀ ਕਰੇਗਾ। ਨਹੀਂ, ਇੱਕ ਗਲਤ ਰਾਹ ਤੇ ਲੋਕ ਪੈ ਗਏ ਨੇ, ਜਿਹੜਾ ਨਸ਼ਾ ਵੇਚਣ ਵਾਲਾ ਹੈ ਤੇ ਚਾਹੇ ਨਸ਼ਾ ਖਾਣ ਵਾਲਾ, ਇਹਦੇ ਨਾਲ ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ। ਸੋ ਉਹ ਘਾਟਾ ਨਾ ਪਵੇ ਤੇ ਲੋਕ ਜਿਹੜਾ ਉਹ ਸਹੀ ਕੰਮ ਕਰਨ ਤੇ ਖੁਸ਼ੀਆਂ ਮਾਣਨ। ਸਾਡੀ ਇਹ ਇੱਛਾ ਵੀ ਸਾਡੇ ਪਿੰਡ ਦੇ ਲੋਕ ਜਿਹੜੇ ਉਹ ਨਸ਼ੇ ਤੋਂ ਬਚਣ ਤੇ ਜਿਹੜੇ ਨਸ਼ਾ ਕਰਦੇ ਨੇ ਉਹ ਕਿਵੇਂ ਨਾ ਕਿਵੇਂ ਇਹਨੂੰ ਛੱਡਣ ਦੀ ਕਿਰਪਾਲਤਾ ਕਰਨ ਤਾਂ ਜੋ ਸਮਾਜ ਸਾਡਾ ਸੁੰਦਰ ਬਣ ਸਕੇ।
ਸਾਡੀ ਗਲੀ ਦੇ ਵਿੱਚ ਨਸ਼ਾ ਹੈਗਾ, ਅਸੀਂ ਇਹੀ ਆਨੇ ਸਾਡੀ ਗਲੀ ਚੋਂ ਨਸ਼ੇ ਦੀ ਮੁੱਦਾ ਚੱਕਿਆ ਜਾਵੇ। ਜੇ ਅੱਜ ਕਿਸੇ ਦਾ ਬੱਚੇ ਨੂੰ ਕੁਛ ਹੀਮ ਕਿਮ ਹੋ ਗਈ ਤੇ ਮਾਂ ਦੀਆਂ ਅੰਦਰਾਂ ਕੁੱਤੀਆਂ ਹੈਗੀਆਂ, ਉਹ ਤੜਫਦੀ ਰਹਿ ਜਾਂਦੀ ਤੇ ਨਾ ਮਾਂ ਬੱਚੇ ਨੂੰ ਸਮਝਾ ਸਕਦੀ ਤੇ ਨਾ ਹੀ ਬੱਚਾ ਸਮਝਦਾ। ਅਸੀਂ ਤਾਂ ਇਹੀ ਆਨੇ ਹੱਥ ਬੰਨ੍ਹ ਕੇ ਬੇਨਤੀ, ਸਾਡੀ ਗਲੀ ਦੇ ਵਿੱਚ ਨਸ਼ਾ ਤੇ ਜੇ ਕੋਈ ਗਾਲਾਂ ਮੰਦੇ ਕੱਢਦੇ ਆ ਤੇ ਵੀ ਪਰ ਕਿਸੇ ਦਾ ਨਾਂ ਲੈ ਕੇ ਨਹੀਂ ਗਾਲ ਕੱਢਣੀ ਚਾਹੀਦੀ, ਤੇ ਜੇ ਕਿਸੇ ਦੀ ਗੁੱਭ ਘਰਾਟੀ ਹੈਗੀ ਤੇ ਸਿੱਧੇ ਹੋ ਕੇ ਅਗਲੇ ਦੇ ਗੱਜ ਵੱਜ ਕੇ ਅਗਲੇ ਦੇ ਹਿੱਕ 'ਚ ਵੱਜਣ। ਤੇ ਜੇ ਅਸੀਂ ਨਸ਼ੇ ਤੋਂ ਰੋਕਦੇ ਹਾਂ ਤਾਂ ਸਾਨੂੰ ਇਹ ਡਰ ਹੈਗਾ ਤੇ ਵੀ ਹੁਣ ਪਿਛਲੇ ਪਿੰਡਾਂ 'ਚ ਝੰਡੇ ਕਲਾਂ ਕੰਨੀ ਕਰਕੇ ਅੱਗ ਲਾਈ ਹੋਈ, ਅਸੀਂ ਡਰਦੇ ਹਾਂ ਵੀ ਕੋਈ ਅੱਗ ਲਾ ਗਿਆ ਤੇ ਸਾਡੇ ਬੱਚਿਆਂ ਦਾ ਕੀ ਬਣੂਗਾ। ਜਿਹਦੇ ਇੱਕ ਬੱਚਾ ਹੈਗਾ ਤਾਂ ਉਹ ਮਾਂ ਕੀ ਕਰੂਗੀ? ਹੈਂ।
ਪ੍ਰਸ਼ਾਸਨ ਤਾਂ ਬਹੁਤ ਵਧੀਆ ਉਪਰਾਲਾ ਕਰ ਰਿਹਾ, ਉਹਦੇ ਬਾਰੇ।
ਹਾਂਜੀ, ਅਸੀਂ ਇਹੀ ਆਨੇ ਸਾਡੇ ਆਂਢ ਗੁਆਂਢ ਦੇ ਵਿੱਚ ਕਿਸੇ ਬੱਚੇ ਨੂੰ ਜਿਹੜਾ ਕੋਈ ਨਸ਼ਾ ਕਰਦਾ ਉਹਨੂੰ ਕਾਰਵਾਈ ਕੀਤੀ ਜਾਵੇ।
ਬਹੁਤ ਵਧੀਆ ਕੀਤਾ ਗਿਆ ਜੀ। ਬਹੁਤ ਅੰਦਰੇ ਅੰਦਰ ਮਾਵਾਂ ਵੀ ਦੁਖੀ ਆ, ਪਿਓ ਵੀ ਦੁਖੀ ਆ, ਭਰਾ ਵੀ ਦੁਖੀ ਆ। ਅਸੀਂ ਤਾਂ ਕਹਿੰਦੇ ਸਾਡੇ ਪਿੰਡ ਚੋਂ ਨਸ਼ਾ ਨਿਕਲਣਾ ਚਾਹੀਦਾ, ਸੁਧਾਰ ਹੋਣਾ ਚਾਹੀਦਾ, ਬੱਚਿਆਂ ਦੀ ਅੱਗੇ ਜ਼ਿੰਦਗੀ, ਮਾਂ ਪਿਓ ਦੀ ਜ਼ਿੰਦਗੀ ਫੇਰ ਹੀ ਵਧੂਗੀ।
ਬਹਾਦਰ ਖੇੜੇ ਵਿਖੇ ਜਿਹੜਾ ਸੈਮੀਨਾਰ ਆ, ਉਹ ਧਾਰਮਿਕ ਡੇਰਾ, ਉਹਦੇ ਵਿੱਚ ਬਾਬਾ ਪਰਮਪਾਲ ਸਿੰਘ ਹੈਗੇ ਨੇ। ਉਹ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਉਹਨਾਂ ਨੇ ਬਾਬਾ ਜੀਵਨ ਸਿੰਘ ਦੇ ਨਾਲ ਤਾਲਮੇਲ ਕਰਕੇ ਜਿਹੜਾ ਉੱਥੇ ਅੱਜ ਇੱਕ ਧਾਰਮਿਕ ਸਮਾਗਮ ਕਰਾਇਆ। ਧਾਰਮਿਕ ਸਮਾਗਮ ਕੰਮ ਉਹਨੂੰ ਆਪਾਂ ਇਹ ਗੱਲ ਕਹਿ ਸਕਦੇ ਹਾਂ, ਨਾਲ ਧਾਰਮਿਕ ਸਮਾਗਮ ਦੇ ਨਾਲ ਨਾਲ ਨਸ਼ਾ ਛਡਾਉਣ ਸੰਬੰਧੀ ਪ੍ਰੇਰਨਾ ਵੀ ਉੱਥੇ ਦਿੱਤੀ ਗਈ ਹੈ, ਜਿਹਦੇ ਵਿੱਚ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਸੰਗਤ ਨੂੰ, ਆਏ ਹੋਏ ਲੋਕਾਂ ਨੂੰ ਜਾਗਰੂਕ ਕੀਤਾ ਗਿਆ, ਜਿਨ੍ਹਾਂ ਨੂੰ ਦੱਸਿਆ ਗਿਆ ਵੀ ਨਸ਼ੇ ਦੇ ਬਹੁਤ ਮਾੜੇ ਪ੍ਰਭਾਵ ਹੈ, ਜਿਹੜਾ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਨਿਗਾਰ ਆ ਰਿਹਾ, ਲੋਕਾਂ ਦੀ ਸੋਚ ਦੇ ਵਿੱਚ ਜਿਹੜੀ ਹੈ ਕਾਫੀ ਇੱਕ ਦੂਜੇ ਦਾ ਇੱਜ਼ਤ ਮਾਣ ਤੇ ਜਿਹੜੀਆਂ ਜੁਰਮ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਰਿਹਾ, ਉਹ ਇਸੇ ਨਸ਼ੇ ਦੇ ਦਬਾਅ ਥੱਲੇ ਆ ਕੇ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਪੰਜਾਬ ਵਿੱਚ ਵਹਿ ਰਿਹਾ, ਉਹਦੇ ਤੋਂ ਜਾਗਰੂਕ ਹੋਣ ਦੀ ਲੋੜ ਹੈ, ਉਹਦੇ ਤੋਂ ਬਚਣ ਦੀ ਲੋੜ ਹੈ। ਉਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਦੱਸਿਆ ਵੀ ਨਸ਼ੇ ਤੋਂ ਬਿਨਾਂ, ਜਿਹੜੀ ਨਸ਼ੇ ਤੋਂ ਰਹਿਤ ਜ਼ਿੰਦਗੀ ਹੈ, ਬਹੁਤ ਆਨੰਦਮਈ ਹੈ, ਬਹੁਤ ਕੁਛ ਖਾਣ ਪੀਣ ਨੂੰ, ਦੇਖਣ ਚੱਖਣ ਨੂੰ ਜ਼ਿੰਦਗੀ ਦੇ ਵਿੱਚ ਉਹ ਇਹਦੇ ਵਾਸਤੇ ਨਸ਼ੇ ਤੋਂ ਬਚਣ ਲਈ ਜਿਹੜਾ ਧਾਰਮਿਕ ਤੌਰ ਤੇ ਆਪਣੇ ਆਪਣੇ ਇਸ਼ਟ ਦੇ ਨਾਲ ਜੁੜਿਆ ਜਾਵੇ, ਜਿਹੜਾ ਜਿਹੜੇ ਧਰਮ ਨੂੰ ਮੰਨਦਾ ਉਹਦੇ ਮੁਤਾਬਕ ਉਹਦੀ ਪਾਲਣਾ ਕਰਕੇ, ਉਹਦੀਆਂ ਰਹਿਤ ਮਰਿਆਦਾਵਾਂ ਮੰਨ ਕੇ ਉਹਦੇ ਵਿੱਚ ਮਨ ਦੀਆਂ ਖੁਸ਼ੀਆਂ ਜਿਹੜੀਆਂ, ਮਨ ਦੀ ਸ਼ਾਂਤੀ ਪ੍ਰਾਪਤ ਕਰੇ, ਨਾ ਕਿ ਨਸ਼ਿਆਂ ਦੇ ਝੂਠੇ ਲੋਰ ਦੇ ਵਿੱਚ ਇੱਧਰ ਉੱਧਰ ਤੁਰਿਆ ਫਿਰੇ। ਇਸ ਸੰਬੰਧੀ ਲੋਕਾਂ ਨੂੰ ਕਾਫੀ ਜ਼ਿਆਦਾ ਇਹਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਵੀ ਧਾਰਮਿਕ ਥਾਵਾਂ ਤੇ ਜੇਕਰ ਅਜਿਹੇ ਪ੍ਰੋਗਰਾਮ ਆਯੋਜਿਤ ਕਰਕੇ ਇੱਦਾਂ ਦੀਆਂ ਮਤਲਬ ਸਿੱਖਿਆਵਾਂ ਦਿੱਤੀਆਂ ਜਾਣ ਤਾਂ ਇਹਦਾ ਲੋਕਾਂ ਨੂੰ, ਖਾਸ ਕਰਕੇ ਛੋਟੇ ਬੱਚਿਆਂ ਨੂੰ, ਲੇਡੀਜ਼ ਨੂੰ ਜਿਹੜੀ ਆਉਂਦੇ ਆ, ਉਹਨਾਂ ਤੇ ਬਹੁਤ ਚੰਗਾ ਪ੍ਰਭਾਵ ਪੈਂਦਾ। ਤਾਂ ਕਿਤੇ ਨਾ ਕਿਤੇ ਇਹ ਕਾਫੀ ਜ਼ਿਆਦਾ ਪ੍ਰਸ਼ੰਸਾਯੋਗ ਤੇ ਅਸਰਦਾਰ ਸਾਬਤ ਹੋ ਸਕਦਾ।
ਸਵੇਰਾ ਟੀਵੀ ਲਈ ਬੱਲੂਆਣਾ ਹਲਕੇ ਤੋਂ ਬਹਾਦਰ ਖੇੜੇ ਤੋਂ ਸੋਨੂ ਸਿਆਗ ਦੀ ਰਿਪੋਰਟ।